ਉਹ ਕਾਗਾ ਭਲਵਾਨ ਕੱਦੋ ਵਾਲੀਆਂ ਸਾਹਮਣੇ ਆਧਰੀ ਗੋਡੀ ਦਾ ਖਿਡਾਰੀ ਕਹਿੰਦੇ ਸਾਹਮਣੇ ਤਿਆਰ ਬਰ ਤਿਆਰ, ਚਾਰ ਜਾਫੀ ਨੇ ਕਹਿੰਦਾ ਮੈਪਲ ਲੀਫ ਦੀ ਟੀਮ ਦੇ। ਉਹ ਤਾਊ ਤਿਆਰ ਹੈ ਆਲ ਕਹਿੰਦੇ ਪ੍ਰਸਾਲਪੁਰੀਆ। ਉਹ ਚੇਚੇ ਤੌਰ ਤੇ ਅੱਜ ਕਹਿੰਦੇ ਸੱਦ ਲਿਆ ਸਾਡੇ ਭਰਾਵਾਂ ਨੇ। ਆਲ ਕਹਿੰਦੇ ਆ ਪ੍ਰਸਾਲਪੁਰੀਆ, ਪ੍ਰਸਾਲਪੁਰੀਆ, ਇਹਨੇ ਪਹਿਲਾਂ ਵੀ ਕਹਿੰਦੇ ਧੰਨ ਧੰਨ ਕਰਵਾਈ ਆ।
ਜਦੋਂ ਢੋਲਕੀਆਂ ਜਿਹੀਆਂ ਲੱਗੀਆਂ ਹੋਈਆਂ ਸੀ ਟਰੈਕਟਰਾਂ ਦੇ ਉੱਪਰ, ਸਾਰਿਆਂ ਨੇ 16 16 ਘੰਟੇ ਦੇ ਵਿੱਚ ਪੂਜਾ ਹੁੰਦੀ ਸੀ ਤੇ ਨਾਲ ਪ੍ਰੀਤ ਮਾਰ। ਪਰ ਦੂਜੇ ਪਾਸੇ ਵੱਟੂ ਤੇ ਧੱਕਿਆਂ ਵਾਲੀ ਮਸ਼ੀਨ ਹੈ। ਨੰਬਰ ਅਸਲਾਨ ਵੱਟੂ ਦਾ, ਗੁਰੀ ਧਲੇਰ ਦੀ ਕਬੱਡੀ
ਉਹ ਤਾਊ ਤੇ ਸਲਾਨ ਵੱਟੂ ਦੇ ਪਿੱਛੇ ਹੱਥ ਧੋ ਕੇ ਹੀ ਪਿਆ। ਦਰਸ਼ਨ ਸਿੱਧੂ ਨੇ ਵਿਸਲ ਮਾਰ ਦਿੱਤੀ ਹੈ। ਅੱਬੂ ਬੱਕਰ ਡੋਗਰ ਨੇ ਰੇਡ ਪਾ ਦਿੱਤੀ ਹੈ। ਹਰਵਿੰਦਰ ਗਿੱਲ ਮੇਰਾ ਟਿਕਾਈ ਖੜਾ ਗਰਾਊਂਡ ਦੇ ਵਿੱਚ, ਗੁਣ ਦੱਸਦਾ ਹੋਇਆ ਮੁੰਡਿਆਂ ਨੂੰ। ਤੇ ਸਾਹਮਣੇ ਚਾਰ ਤਾਊ ਤੇ ਆਹ ਮੁੰਡਾ ਕਹਿੰਦੇ ਇਸ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਪੁਆਇੰਟ।